ਅ, ਮਿਤੀ ਨੌਂ ਜੂਨ ਦੀ ਰਾਤ ਨੂੰ ਰਜੀਵ ਕੁਮਾਰ ਹੁਣਾਂ ਦੇ ਘਰ ਦੇ ਉੱਪਰ ਇੱਕ ਹਮਲਾ ਹੋਇਆ ਸੀ, ਜਿਸ ਦੀ ਕਿ ਵੀਡੀਓ ਵੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਕਿ ਅ, ਕਰੀਬ ਦਸ ਬਾਰਾਂ ਬੰਦੇ ਆਉਂਦੇ ਨੇ ਐਕਟਿਵਾ ਤੇ ਬਾਈਕਸ ਤੇ, ਇਹਨਾਂ ਦੇ ਘਰ ਤੇ ਇੱਟ ਪੱਥਰ ਤੇ ਬੋਤਲਾਂ ਦੇ ਨਾਲ ਹਮਲਾ ਕਰਦੇ ਨੇ। ਉਸ ਦੇ ਵਿੱਚ ਵਜ੍ਹਾ ਰੰਜਿਸ਼ ਇਹਨਾਂ ਦੀ ਇਹ ਸੀ ਕਿ ਇਹਨਾਂ ਦਾ ਜਿਹੜਾ ਬੇਟਾ ਸੀ ਹਰਸ਼, ਉਹਦੀ ਪ੍ਰਤੀਕ ਨਾਮ ਦੇ ਲੜਕਾ, ਜੋ ਕਿ ਪਹਿਲਾਂ ਪਵਨ ਨਗਰ ਦਾ ਰਹਿਣ ਵਾਲਾ ਸੀ, ਉਹਦੇ ਨਾਲ ਕੋਈ ਪਹਿਲਾਂ ਸਾਂਝ ਸੀ, ਜੋ ਕਿ ਆਪਣੇ ਕਿਸੇ ਹੋਰ ਝਗੜੇ ਦੇ ਵਿੱਚ ਉਹਦੀ ਇਨਵੋਲਵਮੈਂਟ ਸੀ, ਜਿਸ ਕਰਕੇ ਉਹ ਇਹਦੇ ਕੋਲੋਂ ਪੈਸੇ ਮੰਗਦਾ ਸੀ ਐਂਡ ਇਹ ਆਪਣੇ ਘਰਦਿਆਂ ਤੋਂ ਚੋਰੀ ਉਹਨੂੰ ਪੈਸੇ ਦਿੰਦਾ ਸੀ। ਉਹੀ ਪੈਸਿਆਂ ਦੀ ਡਿਮਾਂਡ ਨੂੰ ਲੈ ਕੇ ਉਹਨਾਂ ਨੇ ਹੀ ਕਿਸੇ ਹੋਰ ਨੰਬਰ ਤੋਂ ਇਹਦੇ ਫਾਦਰ ਜਿਹੜੇ ਰਜੀਵ ਕੁਮਾਰ ਨੇ, ਉਹਨਾਂ ਨੂੰ ਫੋਨ ਵੀ ਕੀਤਾ ਅਤੇ ਉਸ ਤੋਂ ਕੁਝ ਸਮਾਂ ਬਾਅਦ ਜਿਹੜਾ ਕਿ ਇਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ। ਸੋ ਉਹਦੇ ਵਿੱਚ ਇਹ ਜਿਹੜਾ ਮੇਨ ਅਕਿਊਜ਼ਡ ਹੈ ਪ੍ਰਤੀਕ, ਆਇਡੈਂਟੀਫਾਈ ਹੋ ਗਿਆ ਐਂਡ ਅਸੀਂ ਟੈਕਨੀਕਲ ਤਰੀਕੇ ਦੇ ਨਾਲ ਵੀ ਹੋਰ ਇਹਦੇ ਵਿੱਚ ਅ, ਕਰ ਰਹੇ ਹਾਂ ਇਨਵੈਸਟੀਗੇਸ਼ਨ। ਇਹਦੇ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ ਚੁਤਾਲੀ ਅੰਡਰ ਸੈਕਸ਼ਨ ਚਾਰ ਸੌ ਬਵੰਜਾ, ਚਾਰ ਸੌ ਸਤਾਈ, ਤਿੰਨ ਸੌ ਚੁਰਾਸੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਪੰਜ ਸੌ ਛੇ ਆਈ ਪੀ ਸੀ ਅ, ਥਾਣਾ ਮੋਹਕਮਪੁਰਾ ਵਿਖੇ ਦਰਜ ਕੀਤੀ ਜਾ ਰਹੀ ਹੈ ਐਂਡ ਜਲਦ ਤੋਂ ਜਲਦ ਅਸੀਂ ਜਿਹੜੇ ਸਾਰੇ ਬਾਕੀ ਦੋਸ਼ੀ ਨੇ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ।